ਹੁਣੇ ਹੁਣੇ ਪੰਜਾਬ ਦੇ ਵਿੱਚ ਹੋਇਆ ਕਹਿਰ ਵਾਪਰਿਆ ਵੱਡਾ ਭਿਆਨਕ ਹਾਦਸਾ। ਪੁਲ ਤੋਂ ਹੇਠਾਂ ਡਰੇਨ ਵਿੱਚ ਡਿੱਗੀ ਸਵਾਰੀਆਂ ਨਾਲ ਭਰੀ ਬੱਸ। ਮੌਕੇ ਤੇ ਲੋਕਾਂ ਵਿੱਚ ਮੱਚੀ ਹਾਹਾਕਾਰ ਤੇ ਪਈਆਂ ਭਾਜੜਾਂ। ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੁਣੇ-ਹੁਣੇ ਪੰਜਾਬ ਦੇ ਵਿੱਚ ਇੱਕ ਵੱਡਾ ਭਿਆਨਕ ਹਾਦਸਾ ਵਾਪਰਨ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸਵਾਰੀਆਂ ਨਾਲ ਭਰੀ ਇੱਕ ਬੱਸ ਜਿਵੇਂ ਹੀ ਪੁਲ ਉੱਤੇ ਜਾਂਦੀ ਹੈ ਤਾਂ ਉਹ ਭਿਆਨਕ ਤਰੀਕੇ ਨਾਲ ਜਿਹੜੀ ਸੂਏ ਵਿੱਚ ਡਿੱਗ ਪੈਂਦੀ ਹੈ, ਗੰਦੇ ਨਾਲੇ ਦੇ ਵਿੱਚ ਡਿੱਗ ਪੈਂਦੀ ਹੈ। ਤਸਵੀਰਾਂ ਦੇ ਵਿੱਚ ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਬੱਸ ਜਿਹੜੀ ਕਿਸ ਤਰੀਕੇ ਨਾਲ ਡਿੱਗਦੀ ਹੈ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਵਾਰੀਆਂ ਵਾ ਉਹਦੇ ਵਿੱਚ ਪੂਰੀਆਂ ਬੱਸ ਜਿਹੜੀ ਭਰੀ ਹੋਈ ਸੀ ਤੇ ਕਈ ਸਵਾਰੀਆਂ ਦੀ ਜਿਹੜੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ ਤੇ ਸਮਾਜ ਸੇਵੀ ਜਿਹੜੇ ਟੀਮਾਂ ਉਹ ਵੀ ਮੌਕੇ ਤੇ ਪਹੁੰਚ ਚੁੱਕੀਆਂ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਇਹ ਬੱਸ ਜਾ ਰਹੀ ਸੀ ਤੇ ਤਲਵੰਡੀ ਸਾਬੋ ਬਠਿੰਡਾ ਰੋਡ ਤੇ ਜਿਹੜਾ ਇਹ ਭਿਆਨਕ ਹਾਦਸਾ ਵਾਪਰਿਆ ਹੈ। ਰਸਤੇ ਵਿੱਚ ਇੱਕ ਜੀਵਨ ਜਿਉਣ ਸਿੰਘ ਵਾਲਾ ਪਿੰਡ ਆਉਂਦਾ ਹੈ। ਜਿਵੇਂ ਹੀ ਉਸ ਪਿੰਡ ਦੇ ਵਿੱਚ ਬੱਸ ਐਂਟਰ ਹੁੰਦੀ ਹੈ ਤੇ ਇੱਕ ਪੁਲ ਉੱਤੇ ਜਾਂਦੀ ਹੈ ਤਾਂ ਉੱਥੇ ਬੁਰੀ ਤਰੀਕੇ ਨਾਲ ਜਿਹੜਾ ਰੇਲਿੰਗ ਨੂੰ ਤੋੜਦੀ ਹੋਈ ਗੰਦੇ ਨਾਲੇ ਦੇ ਵਿੱਚ ਜਾ ਡਿੱਗਦੀ ਹੈ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਵਾਰੀਆਂ ਉਹ ਵੀ ਗੰਭੀਰ ਰੂਪ ਨਾਲ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਤੇ ਅਜੇ ਕੁਛ ਜਿਹੜਾ ਪੱਕਾ ਕਾਰਨ ਨਹੀਂ ਪਤਾ ਲੱਗਿਆ ਕਿ ਬੱਸ ਕਿਸ ਤਰੀਕੇ ਨਾਲ ਉਸ ਨਾਲੇ ਦੇ ਵਿੱਚ ਜਾ ਡਿੱਗੀ ਹੈ ਤੇ ਕਰੇਨਾਂ ਤੇ ਲੋਕਾਂ ਦੇ ਵੱਲੋਂ ਬਚਾਉਣ ਦੇ ਵੀ ਯਾਤਰੀਆਂ ਨੂੰ ਪੂਰੀ ਪੂਰੀ ਤਰ੍ਹਾਂ ਨਾਲ ਜਿਹੜੀ ਮਦਦ ਕੀਤੀ ਜਾ ਰਹੀ ਹੈ। ਤੇ ਪੰਜਾਬ ਦੇ ਲਈ ਇਹ ਬਹੁਤ ਮੰਦਭਾਗੀ ਖਬਰ ਜਿਹੜੀ ਅੱਜ ਵਰਦੇ ਮੀਂਹ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਕਿ ਇੱਕ ਸਵਾਰੀਆਂ ਨਾਲ ਭਰੀ ਬੱਸ ਕਿਸ ਤਰ੍ਹਾਂ ਜਿਵੇਂ ਹੀ ਪੁਲ ਉੱਤੇ ਜਾਂਦੀ ਹੈ ਤਾਂ ਉਹ ਹੇਠਾਂ ਬੁਰੇ ਤਰੀਕੇ ਨਾਲ ਡਿੱਗਦੀ ਹੈ ਤੇ ਕਈ ਸਵਾਰੀਆਂ ਦੀ ਜਿਹੜੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਬੱਸ ਕਿੰਨੇ ਭਿਆਨਕ ਤਰੀਕੇ ਨਾਲ ਪਾਣੀ ਵਿੱਚ ਜਿਵੇਂ ਹੀ ਡਿੱਗਦੀ ਹੈ, ਇੱਕ ਡੂੰਘਾ ਨਾਲਾ ਜਿਸ ਦੇ ਵਿੱਚ ਜਿਵੇਂ ਬੱਸ ਡਿੱਗਦੀ ਹੈ ਤਾਂ ਅੱਧੀ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ ਤੇ ਸਵਾਰੀਆਂ ਦੀ ਜਿਹੜੀ ਮੌਤ ਹੋਣ ਦੀ ਖਬਰ ਵੀ ਸਾਹਮਣੇ ਆ ਰਹੀ ਹੈ ਤੇ ਕਈ ਸਵਾਰੀਆਂ ਜਿਹੜੀਆਂ ਗੰਭੀਰ ਰੂਪ ਨਾਲ ਜ਼ਖਮੀ ਹੋ ਚੁੱਕੀਆਂ ਹਨ ਤੇ ਲੋਕਾਂ ਦੇ ਵੱਲੋਂ ਯਤਨ ਕੀਤੇ ਜਾ ਰਹੇ ਹਨ ਉਹਨਾਂ ਨੂੰ ਬਾਹਰ ਕੱਢਣ ਦੇ ਲਈ। ਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਕਿਸੇ ਦਾ ਕੋਈ ਵਾਲ ਵਿੰਗਾ ਨਾ ਹੋਵੇ, ਸਭ ਠੀਕ ਠਾਕ ਸਹੀ ਸਲਾਮਤ ਆਪਣੇ ਘਰਾਂ ਨੂੰ ਪਹੁੰਚਣ। ਜੀਵਨ ਜਿਉਣ ਸਿੰਘ ਵਾਲਾ ਪਿੰਡ ਆ ਜਿੱਥੇ ਕਿ ਇਹ ਭਿਆਨਕ ਹਾਦਸਾ ਵਾਪਰਿਆ। ਤਲਵੰਡੀ ਸਾਬੋ ਰੋਡ ਦੇ ਉੱਤੇ ਤਖਤ ਦਮਦਮਾ ਸਾਹਿਬ ਨੂੰ ਜਾ ਰਹੀ ਸੀ ਇਹ ਬੱਸ ਤੇ ਭਿਆਨਕ ਹਾਦਸੇ ਦਾ ਰਸਤੇ ਵਿੱਚ ਸ਼ਿਕਾਰ ਹੋ ਜਾਂਦੀ ਹੈ ਤੇ ਬੁਰੇ ਤਰੀਕੇ ਨਾਲ ਜਿਹੜਾ ਸੂਏ ਦੇ ਵਿੱਚ ਜਾ ਡਿੱਗਦੀ ਹੈ। ਇਸ ਵੇਲੇ ਦੀ ਇਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬੱਸ ਬੁਰੇ ਤਰੀਕੇ ਨਾਲ ਸੂਏ ਦੇ ਵਿੱਚ ਜਾ ਡਿੱਗਦੀ ਹੈ। ਹੋਰ ਤਾਜ਼ੀਆਂ ਖਬਰਾਂ ਤੇ ਤਾਜ਼ੀ ਅਪਡੇਟ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।